ਜਿਹੜਾ ਰਾਸ਼ਟਰਪਤੀ ਟਰੰਪ ਨੇ ਬੈਨ ਲਾਇਆ ਸੀ ਟਰਾਂਸਜੈਂਡਰ ਟਰੂਪਸ ਦੇ ਉੱਤੇ, ਫੌਜੀਆਂ ਦੇ ਉੱਤੇ, ਕਿ ਅਮਰੀਕਾ ਦੇ ਵਿੱਚ ਸਿਰਫ ਦੋ ਸੈਕਸ ਨੇ, ਮੇਲ ਤੇ ਫੀਮੇਲ, ਵਿੱਚ ਵਿਚਾਲਾ ਕੋਈ ਨਹੀਂ। ਟਰਾਂਸਜੈਂਡਰ ਜਿਹੜੇ ਨੇ ਨਾ, ਇਹ ਉੱਥੇ ਮਿਲਟਰੀ 'ਚ ਨਹੀਂ ਜਾ ਸਕਦੇ, ਫੌਜ 'ਚ ਨਹੀਂ ਜਾ ਸਕਦੇ, ਉੱਥੇ ਇਹਨਾਂ ਤੇ ਪਾਬੰਦੀ ਹੈ। ਤੇ ਜਿਹੜੇ ਇਸ ਵੇਲੇ ਸਰਵਿਸ ਮੈਂਬਰਸ ਹੈਗੇ ਆ, ਉਹਨਾਂ ਨੂੰ ਬਾਹਰ ਕੱਢਿਆ ਜਾ ਸਕਦਾ। ਔਰ ਦੱਸਿਆ ਜਾ ਰਿਹਾ ਕਿ 4000 ਤੋਂ ਜ਼ਿਆਦਾ ਟਰਾਂਸਜੈਂਡਰ ਟਰੂਪਸ ਜਿਹੜੇ ਨੇ ਇਸ ਵੇਲੇ ਸਰਵ ਕਰ ਰਹੇ ਆ, ਕਿਉਂਕਿ ਐਵੀਡੈਂਸ ਕੋਈ ਵੀ ਟਰਾਂਸਜੈਂਡਰਸ ਨੇ ਇਹਨਾਂ ਨੂੰ ਹਰਟ ਕਿੱਦਾਂ ਕੀਤਾ, ਪਰ ਫੈਸਲਾ ਜਿਹੜਾ ਹੋ ਚੁੱਕਾ ਆ। ਕੋਰਟ ਨੇ ਟੈਂਪਰੇਰੀਲੀ ਇੱਕ ਬੈਨ ਅਲਾਓ ਕਰ ਦਿੱਤਾ ਆ, ਬੈਨ ਲਾ ਦਿੱਤਾ ਆ। ਅਮਰੀਕਾ ਦੀ ਸੁਪਰੀਮ ਕੋਰਟ ਨੇ ਵੋਟ ਕੀਤੀ ਆ ਕਿ ਜਿਹੜਾ ਰਾਸ਼ਟਰਪਤੀ ਟਰੰਪ ਨੇ ਬੈਨ ਲਾਇਆ ਸੀ ਟਰਾਂਸਜੈਂਡਰ ਟਰੂਪਸ ਦੇ ਉੱਤੇ, ਫੌਜੀਆਂ ਦੇ ਉੱਤੇ, ਜਿਹੜੀਆਂ ਹਾਲਾਂਕਿ ਲੋਅਰ ਕੋਰਟਸ ਦੇ ਵਿੱਚ ਇਹ ਜਿਹੜਾ ਚੱਲ ਰਿਹਾ ਹੈ ਫੈਸਲਾ, ਪਰ ਸੁਪਰੀਮ ਕੋਰਟ ਨੇ ਕਿਹਾ ਵੀ ਇਹ ਬੈਨ ਜਿਹੜਾ ਵਕਤੀ ਤੌਰ ਦੇ ਉੱਤੇ ਲਾ ਦਿੱਤਾ ਗਿਆ। ਰਾਸ਼ਟਰਪਤੀ ਟਰੰਪ ਨੇ ਜਦੋਂ ਸਹੁੰ ਚੁੱਕੀ ਸੀ, ਉਦੋਂ ਉਹਨਾਂ ਦਾ ਸਭ ਤੋਂ ਪਹਿਲਾ ਬਿਆਨ ਜਿਹੜਾ ਸੀ, ਉਸ ਬਿਆਨ ਦੇ ਵਿੱਚ ਉਹਨਾਂ ਨੇ ਗੱਲ ਇਹ ਕਹੀ ਸੀ ਕਿ ਅਮਰੀਕਾ ਦੇ ਵਿੱਚ ਸਿਰਫ ਦੋ ਸੈਕਸ ਨੇ, ਮੇਲ ਤੇ ਫੀਮੇਲ, ਵਿੱਚ ਵਿਚਾਲਾ ਕੋਈ ਨਹੀਂ। ਹੁਣ ਇਹਨਾਂ ਨੂੰ ਇਹ ਕੀਤਾ ਜਾ ਰਿਹਾ ਇਹ ਸਾਰੇ ਕੁਝ ਦੇ ਵਿੱਚ ਨਵਾਂ ਜਿਹੜਾ ਇੱਕ ਟ੍ਰੈਂਡ ਚੱਲਦਾ ਪਿਛਲੇ ਸਮੇਂ ਤੋਂ, ਰਿਵਾਜ ਕਹਿ ਲਓ ਜਾਂ ਇੱਕ ਮਤਲਬ ਇਹ ਗੱਲ ਪਹਿਲਾਂ ਘੱਟ ਸੀਗੀ, ਲੋਕ ਟਰਾਂਸਜੈਂਡਰ ਬਣ ਜਾਂਦੇ। ਮੁੰਡਾ ਉਹਦਾ ਜੀ ਕਰਦਾ ਜੀ ਮੈਂ ਤਾਂ ਕੁੜੀ ਬਣਨਾ, ਉਹ ਕੁੜੀ ਬਣ ਜਾਂਦਾ, ਸਰਜਰੀ ਕਰਾ ਲੈਂਦਾ, ਦਵਾਈਆਂ ਲੈ ਲੈਂਦਾ, ਸਾਰਾ ਕੁਝ ਕਰਕੇ ਤੇ ਉਹ ਕੁੜੀਆਂ ਵਰਗਾ ਬਣ ਜਾਂਦਾ। ਕੋਈ ਕੁੜੀ ਆ, ਉਹ ਕਹਿੰਦੀ ਮੈਂ ਤਾਂ ਮੁੰਡਾ ਬਣਨਾ, ਉਹ ਸਾਰਾ ਕੁਝ ਚੇਂਜ ਕਰਾ ਕੇ, ਸਰਜਰੀ ਕਰਾ ਕੇ, ਦਵਾਈਆਂ ਲੈ ਕੇ ਫੀਮੇਲ ਜਿਹੜੀ ਆ ਉਹ ਮੁੰਡਾ ਬਣ ਜਾਂਦੀ, ਮੁੰਡਾ ਕੁੜੀ ਬਣ ਜਾਂਦਾ। ਹੁਣ ਰਾਸ਼ਟਰਪਤੀ ਟਰੰਪ ਨੇ ਕਿਹਾ ਵੀ ਸਾਡੇ ਕੋਲੇ ਸਿਰਫ ਦੋ ਸੈਕਸ ਨੇ, ਤੇ ਨਾਲ ਇਹਨਾਂ ਨੇ ਇਹ ਕਿਹਾ ਸੀ ਵੀ ਟਰਾਂਸਜੈਂਡਰ ਜਿਹੜੇ ਨੇ ਨਾ, ਇਹ ਉੱਥੇ ਮਿਲਟਰੀ 'ਚ ਨਹੀਂ ਜਾ ਸਕਦੇ, ਫੌਜ 'ਚ ਨਹੀਂ ਜਾ ਸਕਦੇ, ਉੱਥੇ ਇਹਨਾਂ ਤੇ ਪਾਬੰਦੀ ਆ। ਲੋਕ ਕਹਿੰਦੇ ਨਹੀਂ ਇਹ ਤਾਂ ਗਲਤ ਆ, ਇਹ ਕਿੱਦਾਂ ਹੋ ਸਕਦਾ। ਬੜੇ ਐਗਜ਼ਾਮਪਲਸ ਨੇ ਆਪਣੇ ਕੋਲ ਜਿਹਦੇ ਨਾਲ ਮਤਲਬ ਬਹੁਤ ਚੰਗਾ ਇੰਪੈਕਟ ਪਿਆ ਇਹਨਾਂ ਸਾਰਿਆਂ ਦੇ ਨਾਲ ਵੀ। LGBTQ group ਜਿਹੜਾ ਉਹ ਸਾਰੇ ਕਹਿੰਦੇ ਵੀ ਸਾਡੇ ਨਾਲ ਧੱਕਾ ਹੋ ਰਿਹਾ, ਇਹ ਤੇ ਗੱਲ ਹੀ ਗਲਤ ਆ, ਜਾਂ ਮਾਈਨੋਰਿਟੀਜ਼ ਦੇ ਨਾਲ ਜਿਹੜੇ ਖੜੇ ਹੋਣ ਵਾਲੇ ਸੀ, ਪਰ ਰਾਸ਼ਟਰਪਤੀ ਟਰੰਪ ਨੇ ਕਿਹਾ ਵੀ ਇਹ ਠੀਕ ਆ। ਹੁਣ ਸੁਪਰੀਮ ਕੋਰਟ ਨੇ ਫੈਸਲਾ ਭਾਵੇਂ ਟੈਂਪਰੇਰੀਲੀ ਦਿੱਤਾ, ਪਰ ਰਾਸ਼ਟਰਪਤੀ ਟਰੰਪ ਦੇ ਹੱਕ 'ਚ ਦੇ ਦਿੱਤਾ। ਕਹਿੰਦੇ ਵੀ ਹੁਣ ਇਹਦੇ ਨਾਲ ਹੋਊਗਾ ਕੀ, ਇਸ ਫੈਸਲੇ ਦੇ ਨਾਲ ਨਵੇਂ ਟਰਾਂਸਜੈਂਡਰ ਮਿਲਟਰੀ ਜੁਆਇਨ ਨਹੀਂ ਕਰ ਸਕਦੇ, ਤੇ ਜਿਹੜੇ ਇਸ ਵੇਲੇ ਸਰਵਿਸ ਮੈਂਬਰਸ ਹੈਗੇ ਆ ਉਹਨਾਂ ਨੂੰ ਬਾਹਰ ਕੱਢਿਆ ਜਾ ਸਕਦਾ।
ਇਸ ਮਾਮਲੇ ਦੇ ਵਿੱਚ। ਹੁਣ ਐਕਸਪਲੇਨੇਸ਼ਨ ਕੋਈ ਨਹੀਂ ਕੋਰਟ ਵੱਲੋਂ। ਮੈਜੋਰਿਟੀ ਜਿਹੜਾ ਇਹ ਜਸਟਿਸਸ ਨੇ, ਉਹਨਾਂ ਨੇ ਕੋਈ ਰੀਜ਼ਨ ਨਹੀਂ ਦਿੱਤਾ ਆਪਣੇ ਫੈਸਲੇ ਦੇ ਲਈ। ਤਿੰਨ ਜਿਹੜੇ ਲਿਬਰਲ ਜਸਟਿਸਸ ਨੇ, ਉਹਨਾਂ ਨੇ ਕਿਹਾ ਕਿ ਉਹ ਇਹਨੂੰ ਬੈਨ ਨੂੰ ਰੋਕਣਾ ਚਾਹੁੰਦੇ ਆ। ਹੁਣ ਟਰਾਂਸਜੈਂਡਰ ਲੋਕ ਪਹਿਲਾਂ ਅਲਾਉਡ ਸੀਗੇ ਓਪਨਲੀ ਸਰਵ ਕਰਨ ਦੇ ਲਈ 2016 ਦੇ ਵਿੱਚ। ਟਰੰਪ ਨੇ ਸਭ ਤੋਂ ਪਹਿਲਾਂ 2018 ਦੇ ਵਿੱਚ ਬੈਨ ਕੀਤਾ। ਬਾਈਡਨ ਆ ਗਿਆ, ਬਾਈਡਨ ਨੇ 21 ਦੇ ਵਿੱਚ ਇਹਨੂੰ ਰਿਵਰਸ ਕਰਤਾ ਵੀ ਨਹੀਂ, ਠੀਕ ਆ। ਹੁਣ ਜਦੋਂ ਟਰੰਪ ਆਏ, ਇਹਨਾਂ ਨੇ ਫੇਰ ਰੀਇਨਸਟੇਟ ਕਰਤਾ ਵੀ ਅਸੀਂ ਫੇਰ ਬੈਨ ਲਾ ਦਿੱਤਾ ਆਪਣੀ ਸੈਕੰਡ ਟਰਮ ਦੇ ਵਿੱਚ। ਔਰ ਦੱਸਿਆ ਜਾ ਰਿਹਾ ਕਿ 4000 ਤੋਂ ਜ਼ਿਆਦਾ ਟਰਾਂਸਜੈਂਡਰ ਟਰੂਪਸ ਜਿਹੜੇ ਨੇ ਇਸ ਵੇਲੇ ਸਰਵ ਕਰ ਰਹੇ ਆ ਔਰ ਇਹਦੇ ਨਾਲ ਕੁਦਰਤੀ ਤੌਰ ਤੇ ਉਹਨਾਂ ਨੂੰ ਹਟਾਇਆ ਜਾ ਸਕਦਾ, ਉਹ ਆਪਣੀ ਨੌਕਰੀ ਉਹਨਾਂ ਦੀ ਜਾਂਦੀ ਲੱਗ ਸਕਦੀ ਹੈ, ਹੈਲਥ ਕੇਅਰ ਜਾਂਦਾ ਲੱਗ ਸਕਦਾ, ਰਿਟਾਇਰਮੈਂਟ ਬੈਨੀਫਿਟ ਜਾਂਦੇ ਲੱਗ ਸਕਦੇ ਆ। ਆਲੋਚਨਾ ਇਹਦੀ ਕੀਤੀ ਜਾ ਰਹੀ ਹੈ। ਜਿਹੜੇ LGBTQ+ rights groups ਨੇ, ਉਹ ਕਹਿੰਦੇ ਵੀ ਇਹ ਡਿਸੀਜਨ ਬਹੁਤ ਪੱਖਪਾਤ ਵਾਲਾ ਆ, ਇਹ ਗਲਤ ਆ ਤੇ ਇਹ ਨੁਕਸਾਨਦੇਹ ਆ ਕਿ ਇਹ ਇੱਕ ਧਾਰਨਾ ਦੇ ਉੱਤੇ ਆਧਾਰਿਤ ਆ, ਨਾ ਕਿ ਮਿਲਟਰੀ ਦੀਆਂ ਲੋੜਾਂ ਦੇ ਉੱਤੇ ਆਧਾਰਿਤ ਆ। ਹੁਣ ਇਹਦਾ ਸਬੂਤ ਕੋਈ ਨਹੀਂ, ਇਹ ਕਹਿ ਰਹੇ ਵੀ ਇਹਦੇ ਨਾਲ ਨੁਕਸਾਨ ਹੋਊਗਾ, ਇਹਦਾ ਸਬੂਤ ਕੋਈ ਨਹੀਂ ਵੀ ਜਿਹੜੀ ਕੋਰਟ ਆ ਉਹ ਕਿੱਥੇ ਕਹਿ ਰਹੀ ਹੈ ਕਿ ਇਹਦੇ ਨਾਲ ਨੁਕਸਾਨ ਹੋਊਗਾ, ਮਤਲਬ ਕਿਸ ਗੱਲ ਤੋਂ ਨੁਕਸਾਨ ਹੋ ਰਿਹਾ ਇਸ ਚੀਜ਼ ਦਾ, ਇਸ ਗੱਲ ਦਾ ਸਬੂਤ ਕੋਈ ਨਹੀਂ ਇਹਨਾਂ ਦੇ ਕੋਲ। ਹੁਣ ਕਿਉਂਕਿ ਐਵੀਡੈਂਸ ਕੋਈ ਨਹੀਂ ਵੀ ਟਰਾਂਸਜੈਂਡਰਸ ਨੇ ਇਹਨਾਂ ਨੂੰ ਹਰਟ ਕਿੱਦਾਂ ਕੀਤਾ, ਪਰ ਫੈਸਲਾ ਜਿਹੜਾ ਹੋ ਚੁੱਕਾ ਆ। ਸੋ ਨਵੀਆਂ ਰੈਸਟ੍ਰਿਕਸ਼ਨਸ ਨੇ, ਟਰਾਂਸ ਟਰੂਪਸ ਜਿਹੜੇ ਨੇ ਹੈਗੇ ਉਹਨਾਂ ਨੂੰ ਵੇਵੀਅਰ ਦਿੱਤਾ ਆ, ਜਿਹੜਾ ਲਿਮਟ ਕੀਤਾ ਉਹਨਾਂ ਦੇ ਬਾਥਰੂਮ ਯੂਜ਼ ਤੋਂ ਲੈ ਕੇ ਉਹਨਾਂ ਨੂੰ ਜਿਹੜੇ ਫਿਜ਼ੀਕਲ ਸਟੈਂਡਰਡਸ ਨੇ ਆਪਣੇ ਬਰਥ ਸੈਕਸ ਵਾਲੇ, ਉਹ ਮੇਨਟੇਨ ਕਰਨੇ ਪੈਣਗੇ। ਸੋ ਜ਼ਿਆਦਾ ਜਿਹੜੀ ਕਾਨੂੰਨੀ ਲੜਾਈ ਹੈ ਉਹ ਅੱਗੇ ਆ ਰਹੀ ਹੈ। ਕੇਸ ਜਿਹੜਾ ਹੈ ਇਹਨੂੰ ਰਿਵਿਊ ਕੀਤਾ ਜਾ ਰਿਹਾ ਅਪੀਲ ਕੋਰਟਸ ਦੇ ਵਿੱਚ ਤੇ ਦੋ ਹੋਰ ਲਾ ਸੂਟ ਜਿਹੜੇ ਆ ਉਹ ਵੀ ਚੈਲੰਜ ਕਰ ਰਹੇ ਆ ਇਸ ਬੈਨ ਨੂੰ। ਇੰਪੈਕਟ ਇਹਦਾ ਬਹੁਤ ਜ਼ਿਆਦਾ ਵੱਡਾ ਪੈਣਾ। ਕ੍ਰਿਟਿਕ ਇਹ ਦੱਸ ਰਹੇ ਆ ਕਿ ਜਿਹੜਾ ਡਿਸੀਜਨ ਆ ਇਹਦੇ ਨਾਲ ਨੈਸ਼ਨਲ ਸਿਕਿਉਰਿਟੀ ਤੇ ਅਸਰ ਪਊਗਾ, ਟ੍ਰੇਨਡ ਪਰਸੋਨਲ ਜਿਹੜੇ ਨੇ ਉਹ ਵੇਸਟ ਹੋ ਸਕਦੇ ਆ ਤੇ ਵੱਡਾ ਸੈਟਬੈਕ ਆ ਜਿਹੜਾ ਇਹਦਾ ਉਹ ਮਿਲਟਰੀ ਦੇ ਵਿੱਚ ਇਹਦੇ ਉੱਤੇ ਜਿਹੜਾ ਮਤਲਬ ਇੱਕ ਵੱਖਰੇ ਤਰੀਕੇ ਦੇ ਨਾਲ ਪੈ ਸਕਦਾ ਆ ਤੇ ਇਹਦਾ ਜਿਹੜਾ ਜ਼ਿਆਦਾ ਜਿਹੜਾ ਪ੍ਰੋਗਰਾਮ ਜਿਹੜਾ ਅਸਰ ਆ ਉਹਦੇ ਉੱਤੇ ਉਹ ਪਊਗਾ ਤੇ ਉਹਦੇ ਨਾਲ ਸਾਰਿਆਂ ਦਾ ਜਿਹੜਾ ਆ, ਜਿੱਥੇ ਸਿਰਫ ਇਹਨਾਂ ਲੋਕਾਂ ਦਾ ਨੁਕਸਾਨ ਹੋਊਗਾ, ਉੱਥੇ ਮਿਲਟਰੀ ਦਾ ਵੀ ਨੁਕਸਾਨ ਹੋ ਸਕਦਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।